ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਲਵੇ ਦੀ ਧਰਤੀ ਤੇ ਬੈਠੇ। ਮਾਲਵੇ ਦਾ ਇੱਕ ਚੌਧਰੀ, ਜਿਹਦੇ ਕੋਲ ਛੇ ਛੇ ਸੱਤ ਸੱਤ ਫੁੱਟੇ ਨੌਜਵਾਨ ਸਿਪਾਹੀ ਨੇ, ਸ਼ਸਤਰਧਾਰੀ ਹੈ, ਇਲਾਕੇ ਦਾ ਚੌਧਰੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਸ਼ਰਧਾ ਰੱਖਦਾ ਹੈ ਔਰ ਪਾਤਸ਼ਾਹ ਦੇ ਕੋਲ ਆ ਗਿਆ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਮਸਕਾਰ ਕਰਕੇ ਸੇਵਾ ਵਿੱਚ ਹਾਜ਼ਰ ਰਿਹਾ। ਇੱਕ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਬੈਠਿਆਂ ਬੈਠਿਆਂ ਪਤਾ ਕੀ ਕਹਿੰਦਾ? ਕਹਿੰਦਾ, ਮਹਾਰਾਜ, ਜੇ ਕਿਤੇ ਮੈਨੂੰ ਤੁਸੀਂ ਚਮਕੌਰ ਦੀ ਗੜ੍ਹੀ 'ਚ ਯਾਦ ਕਰ ਲੈਂਦੇ ਨਾ, ਮੈਂ ਉੱਥੇ ਆ ਜਾਂਦਾ, ਤੁਹਾਡੇ ਸਾਹਿਬਜ਼ਾਦੇ ਨਹੀਂ ਸੀ ਮੈਂ ਸ਼ਹੀਦ ਹੋਣ। ਮਹਾਰਾਜ, ਜੇ ਕਿਤੇ ਮੈਨੂੰ ਯਾਦ ਕਰ ਲੈਂਦੇ ਨਾ, ਉਸ ਘੜੀ ਚਮਕੌਰ ਦੀ ਗੜ੍ਹੀ 'ਚ ਮੈਨੂੰ ਯਾਦ ਕੀਤਾ ਹੁੰਦਾ, ਮੈਂ ਕਿਤੇ ਆ ਜਾਂਦਾ, ਮਹਾਰਾਜ ਮੈਂ ਤੁਹਾਡੇ ਸਾਹਿਬਜ਼ਾਦੇ ਸ਼ਹੀਦ ਨਹੀਂ ਸੀ ਹੋਣ ਦੇਣੇ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਗੱਲ ਟਾਲਦਿਆਂ ਹੋਇਆਂ ਕਿਹਾ, ਕੋਈ ਗੱਲ ਨਹੀਂ ਡੱਲਿਆ, ਉਹ ਵਕਤ ਲੰਘ ਗਿਆ, ਰੱਬ ਦਾ ਭਾਣਾ ਸੀ, ਉਹ ਹੋ ਗਿਆ। ਕਹਿੰਦਾ, ਨਹੀਂ ਮਹਾਰਾਜ, ਮੇਰੇ ਸਿਪਾਹੀਆਂ ਵੱਲ ਤਾਂ ਵੇਖੋ, ਛੇ ਛੇ ਸੱਤ ਸੱਤ ਫੁੱਟੇ ਜਵਾਨ ਨੇ, ਇਹਨਾਂ ਦਾ ਸਰੀਰ ਦਾ ਜੁੱਸਾ ਵੇਖੋ, ਤਾਕਤਵਰ ਕਿੰਨੇ ਨੇ। ਆ ਤੁਹਾਡੇ ਸਿੱਖ ਮਹਾਰਾਜ ਇੰਨੇ ਕਮਜ਼ੋਰ, ਨਾ ਕਿਸੇ ਦੀ ਕੋਈ ਸਰੀਰ ਦਾ ਬਲ ਹੈ, ਕਮਜ਼ੋਰ ਜਿਹੇ ਨੇ, ਕਿਸੇ ਦੀ ਕੱਦ ਨੀਵਾਂ, ਕਿਸੇ ਦਾ ਬਲ ਸਰੀਰ ਦਾ ਕਮਜ਼ੋਰ ਹੈ। ਕਿਉਂ? ਉਹ ਵਿਚਾਰੇ ਗੁਰੂ ਨਾਲ ਰਹਿੰਦਿਆਂ ਦੁੱਖ ਵੀ ਸਹਿੰਦੇ ਰਹੇ, ਭੁੱਖਾਂ ਵੀ ਸਹਿੰਦੇ ਰਹੇ। ਸਾਧ ਸੰਗਤ, ਅੱਠ ਅੱਠ ਮਹੀਨੇ ਸਿੱਖ ਅੱਧੀ ਅੱਧੀ ਰੋਟੀ ਤੇ ਗੁਜ਼ਾਰਾ ਕਰਦੇ ਰਹੇ, ਸਰੀਰ ਕਮਜ਼ੋਰ ਹੋਣਾ ਸੀ। ਤੁਸੀਂ ਇੱਥੇ ਵੀਹ ਦਿਨ ਰੋਟੀ ਛੱਡ ਕੇ ਵੇਖੋ, ਤੁਹਾਡਾ ਦਸ ਕਿਲੋ ਭਾਰ ਘਟ ਜਾਣਾ। ਅੱਠ ਅੱਠ ਮਹੀਨੇ ਰੋਟੀ ਅੱਧੀ ਅੱਧੀ ਖੰਨੀ ਖੰਨੀ ਤੇ ਗੁਜ਼ਾਰਾ ਕਰਦੇ ਰਹੇ। ਅੱਜ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦੇ, ਮਹਾਰਾਜ ਆਪਣੇ ਸਿੱਖਾਂ ਵੱਲ ਤਾਂ ਵੇਖੋ, ਇੱਧਰ ਮੇਰੇ ਬੰਦੇ ਵੇਖੋ, ਮੇਰੇ ਸਿਪਾਹੀ ਵੇਖੋ, ਸੂਰਵੀਰ ਸੱਤ ਸੱਤ ਫੁੱਟੇ ਜਵਾਨ ਨੇ, ਤਾਕਤ ਵੇਖੋ ਇਹਨਾਂ ਦੀ। ਜੇ ਕਿਤੇ ਤੁਸੀਂ ਯਾਦ ਕਰ ਲੈਂਦੇ, ਮੈਂ ਚਮਕੌਰ ਦੀ ਗੜ੍ਹੀ 'ਚ ਤੁਹਾਡੀ ਇਮਦਾਦ ਤੇ ਆ ਜਾਂਦਾ, ਤੁਹਾਡੇ ਸਾਹਿਬਜ਼ਾਦੇ ਨਹੀਂ ਸੀ ਸ਼ਹੀਦ ਹੋਣ ਦੇਣੇ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਹਿਲਾਂ ਤਾਂ ਉਸ ਗੱਲ ਤੇ ਬੋਲੇ ਨਹੀਂ, ਇੰਨੀ ਗੱਲ ਕਹਿਤੀ ਵੀ ਨਹੀਂ ਡੱਲਿਆ, ਭਾਣਾ ਸੀ ਰੱਬ ਦਾ। ਪਰ ਜਦੋਂ ਗੱਲ ਸਿੱਖਾਂ ਦੀ ਨਿੰਦਿਆ ਦੀ ਆਈ, ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੋਲਣਾ ਪਿਆ। ਯਾਦ ਰੱਖਿਓ, ਨਾ ਸਿੱਖ ਗੁਰੂ ਦੀ ਨਿੰਦਿਆ ਸੁਣ ਸਕਦਾ, ਨਾ ਫਿਰ ਗੁਰੂ ਸਿੱਖ ਦੀ ਨਿੰਦਿਆ ਬਰਦਾਸ਼ਤ ਕਰਦਾ। ਦੋਹਾਂ ਦਾ ਪ੍ਰੇਮ ਇਸ ਤਰ੍ਹਾਂ ਦਾ। ਜੇ ਕਿਸੇ ਦਾ ਬਹੁਤ ਸਨੇਹ ਪਤੀ ਪਤਨੀ ਵਾਲਾ ਹੋਵੇ, ਪਿਓ ਤੇ ਪੁੱਤ ਵਾਲਾ ਹੋਵੇ, ਇਹ ਚੀਜ਼ਾਂ ਯਾਦ ਰੱਖਿਓ, ਇੱਕ ਦੂਜੇ ਦੀ ਨਿੰਦਿਆ ਨਹੀਂ ਬਰਦਾਸ਼ਤ ਕਰ ਸਕਦੇ। ਪਿਓ ਆਪਣੇ ਪੁੱਤ ਨੂੰ ਭਾਵੇਂ ਦਬਕ ਲਏ, ਝਿੜਕ ਲਏ, ਥੱਪੜ ਮਾਰ ਲਏ, ਪਿਓ ਦਾ ਅਧਿਕਾਰ ਹੈ। ਪਰ ਸੱਜਣੋਂ, ਦੂਜਾ ਕੋਈ ਓਏ ਵੀ ਕਹਿ ਜਾਏ ਨਾ ਉਹਦੇ ਪੁੱਤ ਨੂੰ, ਪਿਓ ਨਹੀਂ ਬਰਦਾਸ਼ਤ ਕਰਦਾ। ਆਪ ਭਾਵੇਂ ਦੋ ਥੱਪੜ ਲਾ ਦੇਵੇ ਆਪਣੇ ਪੁੱਤ ਦੇ, ਕੋਈ ਹੋਰ ਦੂਜਾ ਉਂਗਲ ਵੀ ਚੁੱਕ ਦੇ, ਪਿਓ ਬਰਦਾਸ਼ਤ ਨਹੀਂ ਕਰਦਾ। ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਸੁਣਿਆ ਨਾ, ਡੱਲਾ ਕਹਿੰਦਾ, ਮਹਾਰਾਜ ਤੁਹਾਡੇ ਸਿੱਖਾਂ ਦਾ ਵੇਖੋ ਤਾਂ ਸਹੀ, ਨਾ ਇਹਨਾਂ ਦੀ ਕੋਈ ਤਾਕਤ ਹੈ, ਕਮਜ਼ੋਰ ਜਿਹੇ ਆ, ਨਾ ਇਹਨਾਂ ਦਾ ਕੋਈ ਸਰੀਰ ਦਾ ਕੱਦ ਹੈ। ਮਹਾਰਾਜ ਮੇਰੇ ਬੰਦੇ ਵੇਖੋ। ਜਦੋਂ ਗੱਲ ਸਿੱਖਾਂ ਦੀ ਨਿੰਦਿਆ ਦੀ ਆਈ, ਉਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਮਝ ਗਏ ਇਹਦੇ ਅੰਦਰ ਹੰਕਾਰ ਦਾ ਬੂਟਾ ਵੱਧ ਗਿਆ, ਇਹਦੇ ਅੰਦਰ ਹੰਕਾਰ ਦਾ ਦਰਖਤ ਵੱਧ ਗਿਆ, ਇਹ ਆਪਣੇ ਹੰਕਾਰ ਤੇ ਹਉਮੈ ਵਿੱਚ ਕਹਿ ਰਿਹਾ ਹੈ। ਔਰ ਮੈਂ ਪਹਿਲਾਂ ਵੀ ਬੇਨਤੀ ਕਹੀ, ਇੱਕੋ ਨਸ਼ਾ ਗੁਰੂ ਨੂੰ ਅੰਦਰ ਵੀ ਆਇਆ ਪ੍ਰਵਾਨ ਨਹੀਂ ਹੈ, ਉਹਨੂੰ ਹਉਮੈ ਕਹਿੰਦੇ, ਹੰਕਾਰ ਕਹਿੰਦੇ। ਹਰ ਜੀਉ ਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੇ। ਅੱਜ ਮੇਰੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਸਿੱਖਾਂ ਦੀ ਨਿੰਦਿਆ ਹੋਈ ਨਾ, ਉਦੋਂ ਬਰਦਾਸ਼ਤ ਨਹੀਂ ਹੋਈ। ਪਾਤਸ਼ਾਹ ਨੇ ਫਿਰ ਖੇਡ ਰਚ ਦਿੱਤੀ। ਹਜ਼ੂਰ ਕਹਿੰਦੇ ਕੋਈ ਨਹੀਂ ਡੱਲਿਆ, ਤੇਰੇ ਵੀ ਸੂਰਵੀਰਾਂ ਨੂੰ ਵੇਖ ਲਾਂਗੇ ਕਿਤੇ। ਠੀਕ ਹੈ, ਤੇਰੇ ਸੂਰਵੀਰ ਤਕੜੇ ਨੇ, ਇਹਨਾਂ ਦਾ ਸਰੀਰਕ ਕੱਦ ਤਕੜਾ ਹੈ, ਇਹਨਾਂ ਦੇ ਵਿੱਚ ਬਲ ਹੈ। ਪਾਤਸ਼ਾਹ ਇਦਾਂ ਢਾਲਦੇ ਰਹੇ। ਇੰਨੇ ਨੂੰ ਕੌਤਕ ਰਚਿਆ, ਇੱਕ ਸਿੱਖ ਆ ਗਿਆ ਪਾਤਸ਼ਾਹ ਦੇ ਚਰਨਾਂ 'ਚ। ਉਹਨੇ ਆ ਕੇ ਮੱਥਾ ਟੇਕਿਆ, ਮਹਾਰਾਜ ਮੈਂ ਇੱਕ ਚੀਜ਼ ਤੁਹਾਡੇ ਲਈ ਬਣਾ ਕੇ ਲਿਆਇਆ, ਬੜੀ ਦੂਰੋਂ ਚੱਲ ਕੇ ਆਇਆ। ਪਾਤਸ਼ਾਹ ਪੁੱਛਦੇ ਕੀ ਲਿਆਂਦਾ? ਕਹਿੰਦਾ ਮਹਾਰਾਜ ਮੈਂ ਤੁਹਾਡੇ ਲਈ ਬੰਦੂਕ ਲਿਆਂਦੀ ਹੈ, ਇਹ ਇੰਨੀ ਵਧੀਆ ਸਥਿਤ ਵਾਲੀ ਬੰਦੂਕ ਹੈ। ਮਹਾਰਾਜ ਇਸ ਬੰਦੂਕ ਚੋਂ ਨਿਕਲੀ ਗੋਲੀ ਜੇ ਨਿਸ਼ਾਨਾ ਸਹੀ ਲੱਗ ਜਾਏ, ਬੰਦੇ ਦਾ ਸਰੀਰ ਪਾੜ ਕੇ ਰੱਖ ਦੇਗਾ। ਪਾਤਸ਼ਾਹ ਇੰਨੀ ਬਲਸ਼ਾਲੀ ਬੰਦੂਕ ਹੈ, ਇਹਦੀ ਗੋਲੀ ਵਿਅਰਥ ਨਹੀਂ ਹੈ, ਜੇ ਨਿਸ਼ਾਨਾ ਸਹੀ ਲੱਗ ਜਾਏ ਇੱਕ ਪਾਸਿਓਂ ਵੱਜੇਗੀ, ਦੂਜੇ ਪਾਸਿਓਂ ਸਰੀਰ ਖੋਲ ਕੇ ਰੱਖ ਦੇਗੀ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਅੱਛਾ ਬਈ, ਉਸ ਬੰਦੂਕ ਨੂੰ ਚੰਗੀ ਤਰ੍ਹਾਂ ਵੇਖਣ ਲੱਗ ਪਏ। ਪਾਤਸ਼ਾਹ ਨੇ ਉਹਨੂੰ ਚੰਗੀ ਤਰ੍ਹਾਂ ਵੇਖਿਆ, ਵੇਖਣ ਤੋਂ ਬਾਅਦ ਉਹਦੇ ਵਿੱਚ ਰੌਂਦ ਗੋਲੀ ਪਾਈ ਤੇ ਫਿਰ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵੀ ਚੱਲ ਤੇਰੀ ਬੰਦੂਕ ਦੀ ਪਰਖ ਕਰ ਲੈਨੇ ਬਈ, ਜੇ ਤੂੰ ਬਣਾ ਕੇ ਲਿਆਇਆ ਆਪਾਂ ਪਰਖ ਕਰ ਲੈਨੇ। ਹੁਣ ਪਾਤਸ਼ਾਹ ਨੇ ਚੌਧਰੀ ਡੱਲੇ ਨੂੰ ਕੋਲ ਬੁਲਾ ਕੇ ਕਿਹਾ, ਡੱਲਾ ਗੱਲ ਸੁਣ ਬਈ, ਚੌਧਰੀ ਸਾਹਿਬ ਹੁਣ ਲਿਆਓ ਕੋਈ ਆਪਣਾ ਸੂਰਵੀਰ ਯੋਧਾ, ਜਿਹਨੂੰ ਕਹਿੰਦੇ ਚਾਲੀ ਚਾਲੀ ਇੰਚ ਦੀਆਂ ਛਾਤੀਆਂ ਨੇ ਉੱਚੀਆਂ, ਬਲਸ਼ਾਲੀ ਤਾਕਤ ਹੈ ਬੰਦਾ, ਤੇਰੇ ਸੱਤ ਸੱਤ ਫੁੱਟੇ ਨੌਜਵਾਨ ਨੇ ਜਿਨ੍ਹਾਂ 'ਚ ਕਹਿੰਦਾ ਤਾਕਤ ਬਹੁਤ ਹੈ, ਕੋਈ ਸਭ ਤੋਂ ਤਾਕਤਵਰ ਬੰਦਾ ਲੈ ਕੇ ਆਪਾਂ ਬੰਦੂਕ ਦਾ ਨਿਸ਼ਾਨਾ ਪਰਖਣਾ। ਜੇ ਇਹ ਬੰਦੇ ਦੀ ਗੱਲ ਸੱਚ ਹੋਈ ਕਿ ਗੋਲੀ ਦਾ ਨਿਸ਼ਾਨਾ ਸਹੀ ਲੱਗ ਜਾਏ ਬੰਦੂਕ ਦਾ ਤੇ ਇੱਕ ਪਾਸਿਓਂ ਵੱਜਦੀ, ਪਿੱਛੋਂ ਸਰੀਰ ਖੋਲ ਕੇ ਰੱਖ ਦਿੰਦੀ ਹੈ, ਸਰੀਰ ਪਾੜ ਦਿੰਦੀ ਹੈ, ਆਪਾਂ ਇੱਕ ਵਾਰ ਪਰਖ ਕਰ ਲਈਏ। ਬੰਦੂਕ ਦੀ ਪਰਖ ਕਰਨੀ, ਕੋਈ ਆਪਣਾ ਬੰਦਾ ਲੈ ਕੇ ਆ। ਡੱਲੇ ਨੇ ਆਪਣੇ ਸੂਰਵੀਰ ਸਿਪਾਹੀਆਂ ਨੂੰ ਕਿਹਾ ਵੀ ਕੋਈ ਜਣਾ ਅੱਗੇ ਹੋਵੋ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਿਸ਼ਾਨਾ ਪਰਖਣਾ, ਭਾਵ ਬੰਦੂਕ ਦਾ ਨਿਸ਼ਾਨਾ ਪਰਖ ਕੇ ਵੇਖਣਾ ਬੰਦੂਕ ਵਾਕਿਆ ਹੀ ਇਸ ਤਰ੍ਹਾਂ ਦੀ ਹੈ। ਜਿਹਨੂੰ ਕਿਹਾ ਉਹ ਮੋਹਰਿਓਂ ਇਕੱਠੇ ਹੋ ਕੇ ਡੱਲੇ ਚੌਧਰੀ ਨੂੰ ਪੈ ਗਏ, ਕਹਿੰਦੇ ਤੂੰ ਮੂਰਖ ਹੋਇਆ, ਨਿਹੱਕਾ ਕਿਹੜਾ ਮੂਹਰੇ ਖੜ ਕੇ ਮਰਦਾ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਿਸ਼ਾਨਾ ਪਰਖਣਾ, ਕਿਸੇ ਦਰਖਤ ਤੇ ਪਰਖ ਲੈਣ, ਕਿਸੇ ਪਸ਼ੂ ਪੰਛੀ ਤੇ ਪਰਖ ਲੈਣ, ਬੰਦਾ ਥੋੜੀ ਮਾਰਨੇ ਨਿਸ਼ਾਨਾ ਪਰਖਣ ਲਈ। ਬੰਦੂਕ ਦਾ ਨਿਸ਼ਾਨਾ ਪਰਖਣ ਲਈ ਬੰਦੇ ਮਾਰਨੇ ਨੇ, ਅਸੀਂ ਨਹੀਂ ਖੜ ਸਕਦੇ। ਉਹਦੇ ਸਿਪਾਹੀ ਮੁੱਕਰ ਗਏ। ਛਿੱਥਾ ਜਿਹਾ ਹੋਇਆ, ਸ਼ਰਮਿੰਦਾ ਹੋਇਆ, ਸਿਰ ਝੁਕਿਆ ਹੋਇਆ ਆ ਗਿਆ ਮਹਾਰਾਜ ਕੋਲ। ਕਹਿੰਦਾ ਮਹਾਰਾਜ ਬੰਦੇ ਮੰਨਦੇ ਨਹੀਂ, ਨਿਸ਼ਾਨਾ ਹੀ ਪਰਖਣਾ ਕਿਸੇ ਦਰਖਤ ਤੇ ਪਰਖ ਲਓ, ਨਿਸ਼ਾਨਾ ਪਰਖਣਾ ਕਿਸੇ ਜਾਨਵਰ ਪੰਛੀ ਤੇ ਪਰਖ ਲਓ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨਹੀਂ ਬਈ, ਬੰਦੇ ਤੇ ਨਿਸ਼ਾਨਾ ਪਰਖਣਾ, ਮੈਦਾਨੇ ਜੰਗ ਵਿੱਚ ਦਰਖਤਾਂ ਤੇ ਥੋੜੀ ਗੋਲੀ ਚਲਾਈ ਦੀ ਹੈ, ਪਸ਼ੂ ਪੰਛੀਆਂ ਤੇ ਥੋੜੀ ਚਲਾਉਣੀ ਹੈ, ਬੰਦਿਆਂ ਤੇ ਬੰਦੂਕ ਪਰਖਣੀ ਹੈ। ਕਹਿੰਦੇ ਮਹਾਰਾਜ ਬੰਦੇ ਮੰਨਦੇ ਨਹੀਂ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਇਹਨਾਂ ਨੂੰ ਤਾਂ ਤੂੰ ਕਹਿੰਦਾ ਸੀ ਤਕੜੇ ਬਹੁਤ ਨੇ, ਸੱਤ ਸੱਤ ਫੁੱਟੇ ਬਲਸ਼ਾਲੀ, ਜੇ ਕਿਤੇ ਚਮਕੌਰ ਦੀ ਗੜ੍ਹੀ ਵਿੱਚ ਤੈਨੂੰ ਯਾਦ ਕਰ ਲੈਂਦੇ। ਫਿਰ ਪਾਤਸ਼ਾਹ ਨੇ ਕਿਹਾ ਚੱਲ ਬੰਦੇ ਨਹੀਂ ਮੰਨਦੇ ਡੱਲਿਆ ਤੂੰ ਆ ਜਾ, ਬੰਦੇ ਨਹੀਂ ਮੰਨਦੇ ਤੂੰ ਵੀ ਤਾਂ ਸੂਰਵੀਰ ਯੋਧਾ ਜਰਨੈਲ ਹੈ, ਤੂੰ ਕਹਿੰਦਾ ਸੀ ਮੈਨੂੰ ਯਾਦ ਕਰ ਲੈਣਾ ਸੀ ਚਮਕੌਰ ਦੀ ਗੜ੍ਹੀ, ਚੱਲ ਫਿਰ ਸਾਹਮਣੇ ਤੂੰ ਖਲੋ। ਹੱਥ ਜੋੜ ਕੇ ਕਹਿੰਦਾ ਮਹਾਰਾਜ ਲੈ ਇਹ ਵੀ ਕੋਈ ਗੱਲ ਹੋਈ, ਬੰਦੂਕ ਦਾ ਨਿਸ਼ਾਨਾ ਬੰਦੇ ਤੇ ਥੋੜੀ ਪਰਖੀਦਾ, ਐਵੇਂ ਨਿਹੱਕਾ ਮਾਰ ਦੋਗੇ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਮਣੇ ਸ਼ਰਮਿੰਦਾ ਹੋ ਗਿਆ, ਸਿਰ ਝੁਕ ਗਿਆ। ਉਦੋਂ ਪਾਤਸ਼ਾਹ ਨੇ ਫਿਰ ਬਚਨ ਕਹਿ ਡੱਲਿਆ, ਜਿਨ੍ਹਾਂ ਨੂੰ ਕਮਜ਼ੋਰ ਕਹਿੰਦਾ, ਜਿਨ੍ਹਾਂ ਨੂੰ ਕਹਿੰਦਾ ਸਰੀਰ ਬਹੁਤਾ ਉੱਚਾ ਕੱਦ ਨਹੀਂ ਹੈ, ਬਲਸ਼ਾਲੀ ਨਹੀਂ ਹੈ, ਕਮਜ਼ੋਰ ਤੇ ਅਦਨੇ ਜਿਹੇ ਸਿੱਖ ਨੇ, ਤੈਨੂੰ ਪਤਾ ਹੈ ਇਹ ਅੱਠ ਅੱਠ ਮਹੀਨੇ ਭੁੱਖੇ ਰਹੇ ਨੇ ਮੇਰੇ ਨਾਲ ਕਿਲੇ 'ਚ। ਤੈਨੂੰ ਪਤਾ ਹੈ ਇਹ ਦਸ ਲੱਖ ਦੀ ਫੌਜ ਵੇਖ ਕੇ ਡਰੇ ਨਹੀਂ, ਮੈਂ ਪੰਜ ਪੰਜ ਜਣਿਆਂ ਨੂੰ ਗੜ੍ਹੀ ਚਮਕੌਰ ਚੋਂ ਬਾਹਰ ਘੱਲਦਾ ਰਿਹਾ, ਇਹ ਪੰਜ ਪੰਜ ਜਣੇ ਦਸ ਦਸ ਲੱਖ ਨਾਲ ਲੜਦੇ ਰਹੇ। ਜੇ ਤੇਰੇ ਬੰਦੇ ਕਿਤੇ ਹੁੰਦੇ, ਤੂੰ ਕਹਿੰਦਾ ਉਦੋਂ ਮੈਨੂੰ ਸੱਦ ਲੈਂਦਾ, ਸਾਹਿਬਜ਼ਾਦੇ ਸ਼ਹੀਦ ਨਹੀਂ ਸੀ ਹੋਣੇ, ਤੇਰੇ ਬੰਦਿਆਂ ਨੇ ਕਹਿ ਕੇ ਭੱਜ ਜਾਣਾ ਸੀ, ਇੰਨੀ ਫੌਜ ਨਾਲ ਮਹਾਰਾਜ ਅਸੀਂ ਕਿਵੇਂ ਲੜੀਏ। ਕਹਿੰਦੇ ਜੇ ਲੜ ਗਏ ਚਮਕੌਰ ਦੀ ਗੜ੍ਹੀ ਵਿੱਚ ਮੇਰੇ ਇਹ ਅਦਨੇ ਜਿਹੇ ਸਿੱਖ ਲੜ ਗਏ, ਜੇ ਚਮਕੌਰ ਦੀ ਗੜ੍ਹੀ ਵਿੱਚ ਲੜ ਕੇ ਸ਼ਹੀਦ ਹੋਏ ਮੇਰੇ ਕਮਜ਼ੋਰ ਸਿੱਖ ਹੋਏ, ਜਿਨ੍ਹਾਂ ਨੂੰ ਤੂੰ ਕਮਜ਼ੋਰ ਕਹਿੰਦਾ, ਇਹ ਕਮਜ਼ੋਰ ਨਹੀਂ, ਇਹ ਯਾਮ ਗੁਰੂ ਹੋਏ ਬਲ ਧਨੇ ਕਿਆ ਗਰਭ ਦਿੱਜੈ, ਜਾਮ ਗੁਰੂ ਹੋਏ ਬਲ ਲੱਖ ਬਾਹੇ ਕਿਆ ਕੀਜੈ। ਇਹ ਗੁਰੂ ਦੇ ਸਹਾਰੇ ਜੀਣ ਵਾਲੇ ਨੇ। ਲੈ ਫਿਰ ਤੈਨੂੰ ਕਮਜ਼ੋਰ ਜਿਹੇ ਸਿੱਖਾਂ ਦੀ ਦਿਖਾਈਏ। ਪਾਤਸ਼ਾਹ ਨੇ ਆਵਾਜ਼ ਦੇ ਕੇ ਕਿਹਾ ਭਾਈ ਉਹ ਤੰਬੂ ਵਿੱਚ ਕੋਈ ਸਿੱਖ ਤਿਆਰ ਹੋ ਰਹੇ ਨੇ, ਜਾਓ ਕਿਸੇ ਨੂੰ ਬੁਲਾ ਕੇ ਲਿਆਓ, ਉਹਨਾਂ ਨੂੰ ਕਹੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੰਦੂਕ ਦਾ ਨਿਸ਼ਾਨਾ ਪਰਖਣਾ, ਕਿਸੇ ਨੂੰ ਸੱਦ ਕੇ ਲਿਆਓ। ਖੁੱਲਾ ਮੈਦਾਨ, ਮਾਲਵੇ ਦੀ ਧਰਤੀ, ਤੰਬੂ ਲੱਗੇ ਹੋਏ ਨੇ। ਇੱਕ ਤੰਬੂ ਵਿੱਚ ਦੋ ਸਿੱਖ ਦਮਾਲਾ ਬੰਨ੍ਹ ਰਹੇ ਨੇ, ਅੱਧੀਆਂ ਅੱਧੀਆਂ ਦਸਤਾਰਾਂ ਅਜੇ ਬੱਧੀਆਂ ਨੇ, ਅੱਧੀਆਂ ਅਜੇ ਬੰਨ੍ਹਣ ਵਾਲੀਆਂ ਨੇ। ਸਿੱਖ ਨੇ ਜਾ ਕੇ ਕਿਹਾ ਭਾਈ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੁਲਾਇਆ ਹੈ, ਕਿਸੇ ਇੱਕ ਜਣੇ ਉੱਤੇ ਨਿਸ਼ਾਨਾ ਪਰਖਣਾ ਬੰਦੂਕ ਦਾ।
ਦੋਵੇਂ ਜਣੇ ਦਸਤਾਰਾਂ ਬੰਨ੍ਹਦੇ ਭੱਜ ਆਏ। ਇੱਕ ਦਾ ਨਾਮ ਭਾਈ ਧੀਰ ਸਿੰਘ, ਇੱਕ ਵੀਰ ਸਿੰਘ, ਆ ਕੇ ਸਾਹਮਣੇ ਖਲੋ ਗਏ। ਪਾਤਸ਼ਾਹ ਕਹਿੰਦੇ, ਭਾਈ ਇੱਕ ਜਣਾ ਚਾਹੀਦਾ। ਧੀਰ ਸਿੰਘ ਕਹਿੰਦਾ ਜੀ ਮੇਰੇ ਤੇ ਪਰਖੋ। ਵੀਰ ਸਿੰਘ ਕਹਿੰਦਾ ਜੀ ਮੈਂ ਮੂਹਰੇ ਖੜੇ। ਪਾਤਸ਼ਾਹ ਕਹਿੰਦੇ ਭਾਈ ਇੱਕ ਜਾਓ। ਕਹਿੰਦਾ ਜੀ ਮੈਂ ਪਹਿਲਾਂ ਸੁਣਿਆ ਹੁਕਮ। ਦੂਜਾ ਕਹਿੰਦਾ ਪਹਿਲਾਂ ਹੁਕਮ ਮੈਂ ਸੁਣਿਆ। ਇੱਕ ਦੂਜੇ ਦੇ ਮੋਹਰੇ, ਮਹਾਰਾਜ ਪਹਿਲਾਂ ਮੈਂ ਸੁਣਿਆ ਹੁਕਮ ਤੁਹਾਡਾ, ਮੇਰੇ ਤੇ ਨਿਸ਼ਾਨਾ ਪਰਖੋ। ਇੱਕ ਦੂਜੇ ਤੋਂ ਮੋਹਰੇ ਮੋਹਰੇ ਅੱਧੀਆਂ ਦਸਤਾਰਾਂ ਵਧੀਆਂ ਹੋਈਆਂ ਨੇ। ਡੱਲਾ ਵੇਖ ਕੇ ਸ਼ਰਮਿੰਦਾ ਹੋ।